Sheeshe Di Awaaz. ਮੈਂ ਸ਼ੀਸ਼ਾ ਹਾਂ। ਲੋਕ ਮੇਰੇ ਸਾਹਮਣੇ ਖੜ੍ਹ ਕੇ ਹੱਸਦੇ ਵੀ ਨੇ, ਰੋਂਦੇ ਵੀ ਨੇ, ਪਰ ਕਦੇ ਕਿਸੇ ਨੇ ਮੇਰੀਆਂ ਅੱਖਾਂ ਵਿੱਚ ਝਾਤ ਮਾਰ ਕੇ ਨਹੀਂ ਵੇਖਿਆ ਕਿ ਮੈਂ ਕਿੰਨੇ ਰਾਜ਼ ਚੁੱਪ ਕਰਕੇ ਨਿਗਲ ਲਏ। ਮੈਂ ਹਰ ਚਿਹਰੇ ਨੂੰ ਵਾਪਸ ਕਰ ਦਿੰਦਾ ਹਾਂ, ਪਰ ਕਿਸੇ ਦਾ ਅਸਲ ਰੂਹ ਨਹੀਂ ਦਿਖਾ ਸਕਦਾ। ਮੈਂ ਸਿਰਫ਼ ਸੂਰਤਾਂ ਦਾ ਵਪਾਰੀ ਹਾਂ, ਸੱਚਾਈ ਦਾ ਨਹੀਂ। ਲੋਕ ਮੈਨੂੰ ਦੇਖ ਕੇ ਆਪਣੇ ਵਾਲ ਠੀਕ ਕਰ ਲੈਂਦੇ ਨੇ, ਪਰ ਦਿਲ ਦੀਆਂ ਗੁੰਝਲਾਂ ਕਦੇ ਠੀਕ ਨਹੀਂ ਕਰਦੇ। ਮੈਂ ਟੁੱਟਾਂ ਤਾਂ ਟੁਕੜੇ ਜ਼ਖ਼ਮ ਦੇ ਜਾਂਦੇ ਨੇ, ਪਰ ਮਨੁੱਖ ਟੁੱਟੇ ਤਾਂ ਦਿਲ ਉੱਤੇ ਸਾਲਾਂ ਦੀ ਚੋਟ ਬੈਠ ਜਾਂਦੀ ਹੈ। ਮੈਂ ਸ਼ੀਸ਼ਾ ਹਾਂ। ਮੇਰੇ ਅੰਦਰ ਤੂੰ ਹਮੇਸ਼ਾ ਆਪਣਾ ਚਿਹਰਾ ਵੇਖੇਂਗਾ, ਪਰ ਕਾਸ਼ ਕਿਸੇ ਦਿਨ ਤੂੰ ਆਪਣਾ ਰੂਹ ਵੀ ਵੇਖ ਸਕੇਂ। ਮੈਂ ਸ਼ੀਸ਼ਾ ਹਾਂ, ਇਹ ਮੇਰੀ ਆਵਾਜ਼ ਹੈ।